ਕੋੜੈ ਨਾਲ ਕਾਇਮ ਚੁਣਾ। ਕੀ ਸਾਰਾ ਜਿਹੜੀ ਚੈਕਿੰਗ ਹੁੰਦੀ ਹੈ ਇਹ ਕਰਦਾ। ਬਸ ਅੱਜ ਇਹ ਸਪੈਸ਼ਲ ਡਰਾਈਵ ਕਰ ਰਹੇ ਆ ਸਪੈਸ਼ਲ ਚੈਕਿੰਗ ਕਰ ਰਹੇ ਆ ਕਿ ਅੱਜ ਮਾਂ ਜੋ ਗੈਸਰਸੀ ਦੇ ਹੁਕਮ ਤਾਬਕ ਕਿ ਹਮਲਾ ਕੀ ਇਹ ਆਪਣੀ ਸਪੈਸ਼ਲ ਆਪਰੇਸ਼ਨ ਗਰੁੱਪ ਦੀ ਟੀਮ ਆ ਮੰਡੋ ਟੀਮ ਉਹਨਾ ਹੋ ਕੇ ਜਾਰੀ ਇੱਕ ਸਮਾਜ ਦੇ ਵਿੱਚ ਸੈਂਸਰ ਸਿਕਿਉਰਿਟੀ ਤਾਂ ਜੋ ਜਿਹੜੇ ਸਮਾਜ ਜਿਹੜਾ ਖਰਾਬ ਕਰਨ ਵਾਲੇ ਤਤੋਂ ਨਿਆਂ ਨੂੰ ਥੱਲ ਪਾਉਣ ਵਾਸਤੇ ਇਹ ਸਪੈਸ਼ਲ ਚੈਕਿੰਗ ਕੀਤੀ ਗਈ ਹੈ। ਤੋਂ ਇਹ ਜਾਰੀ ਰਹੇਗੀ। ਕੱਲ ਵੀ ਸਾਰਾ ਪੂਰਾ ਸ਼ਿਟੀ ਏਰੀਆ ਸ਼ਿਟੀ ਰੋਡ ਚੱਕਰੀ ਬਾਜ਼ਾਰ ਗੁਰਦਾਸ ਸਿੰਘ ਕੰਨ ਸਾਹਿਬ ਉਹ ਹੁੰਦੇ ਹੋਏ ਆਪਣਾ ਨਾਲ ਚੱਕੀ ਕੀਤੀ ਸਾਰੀ ਲਗੋ ਚੌਂਗ ਤੇ ਬਾਅਦ ਚ ਇਹਨਾਂ ਨੇ ਅਪ ਤੋਂ 10 ਵਜੇ ਤੱਕ ਇਹ ਰਹਿ ਉਤੇ ਤੇ ਸਾਂ ਹੀ ਰਾਮ ਗੜੀ ਹਾਲ ਅੱਜ ਵੀ ਜੇ ਜਿਹੜੀ ਸ਼ਿਵਹਲ ਚਾਹੀਏ ਰੇਲਵੇ ਸਟੇਸ਼ਨ ਦਿੱਤੀ ਗਈ ਹੈ ਤੁਹਾਡੇ ਨਾਲ ਸਾਡੇ ਐਸਓਜੀ ਗਰੁੱਪ ਦੇ ਨਾਲੇ ਆਰਪੀਐਫ ਦੇ ਪੁਲਿਸ ਅਫਸਰ ਨੇ ਜੀਆਰਪੀ ਅੱਦੀ ਸਾਰੀ ਮੌਜੂਦ ਆ ਤੋਂ ਆਪਾਂ ਇਹ ਕੋਸ਼ਿਸ਼ ਜਾਰੀ ਰਹੇਗੀ ਸਰ ਇਹ ਟੀਕਿੰਗ ਹੈ ਸਰ ਨਹੀਂ ਸਪੈਸ਼ਲ ਚੈਕਿੰਗ ਹੈ ਜੀ ਔਰ ਰੋਟੀਨ ਵੇਸ਼ੇ ਵੀ ਆਪਣੀ ਡਿਊਟੀ ਚੱਲ ਰਹੀ ਹੈ ਜਿਹਾ ਚੱਲ ਰਹੀ ਹੈ ਲੇਕਿਨ ਇਹ ਸਪੈਸ਼ਲ ਚੈਕਿੰਗ ਕੀਤੀ ਹੈ ਸਪੈਸ਼ਲ ਟੈਸਟਸ ਕਰਾਂ ਕੀਤੇ ਆਏ ਬਾਕੀ ਇਸ ਦੌਰਾਨ ਵੀ ਸਪੈਸ਼ਲ ਲੋਕਾਂ ਵਿੱਚ ਇੱਕ ਸੈਂਸ ਆਫ ਸਿਕਿਉਰਟੀ ਆਉਣ ਵਾਸਤੇ ਮਾ ਜੋ ਡੀਜੀਪੀ ਸਾਹਿਬ ਨੇ ਕਿ ਆਪਾਂ ਸਮਾਜ ਦੇ ਵਿੱਚ ਜਿਹੜੇ ਗਲਤ ਤੱਤਾਂ ਨੂੰ ਆਪਾਂ ਖੱਲਬਾਉਣੀ ਹੈ ਜੋ ਆਪਣਾ ਇੱਕ ਡਿਸਪਲਿਨ ਵਿੱਚ ਰਹਿਣ ਸਮਾਜਿਕ ਚੰਗੇ ਨਾਗਰਿਕ ਬਣ ਕੇ ਰਹਿਣ ਉਸ ਕਰਕੇ ਇਹ ਗ੍ਰਾਂਡ ਪਾਇਆ ਗਿਆ ਜੀ ਨਹੀਂ ਬਿਲਕੁਲ ਠੀਕ ਹੈ ਆਪਾਂ ਚੱਕੀ ਤੇ ਕਾਫੀ ਨਾਰਮਲ ਹੀ ਹੈ ये अपन से नन्ना रेलवे में हां बिल्कुल रेलवे पूरी नल्ला सरकारी